ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸ਼ਹਿਰ ਜਗਰਾਉਂ, ਜ਼ਿਲ੍ਹਾ ਇਹਨੂੰ ਲੁਧਿਆਣਾ ਪੈ ਜਾਂਦਾ। ਸਾਹਮਣੇ ਤੁਸੀਂ ਜਿੰਨੀਆਂ ਵੀ ਕੱਟੀਆਂ ਝੋਟੀਆਂ ਦੇਖ ਰਹੇ ਹੋ, ਇਹ ਸਾਰੀਆਂ ਵਿਕਾਊ ਆ। ਬਾਈ ਨੇ ਵਪਾਰ ਦਾ ਕੰਮ ਸ਼ੁਰੂ ਕਰਿਆ ਤੇ ਪਹਿਲੀ ਆਪਣੀ ਵੀਡੀਓ ਆ ਗਈ। ਕੱਲੀ ਕੱਲੀ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਜੋ ਰੇਟ ਹੋਊਗਾ ਉਹ ਵੀ ਸਾਰਾ ਵੀਡੀਓ ਦੇ ਵਿੱਚ ਹੀ ਹੋਊਗਾ। ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਜਿਹੜਾ ਵੀ ਨਾ ਖਰੀਦਣਾ, ਜਾਂ ਕਈ ਵਾਰੀ ਕਿਸੇ ਨੇ ਭਰਾ ਨੇ ਇਕੱਠੀਆਂ ਹੀ ਖਰੀਦਣੀਆਂ ਹੁੰਦੀਆਂ, ਤੇ ਉਸ ਹਿਸਾਬ ਨਾਲ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਥਣ ਚਾਰ ਚਾਰ ਹੀ ਹੋਣਗੇ ਤੇ ਬਾਕੀ ਝੋਟੀਆਂ ਚੰਗੀਆਂ ਸਾਰੀਆਂ, ਸਾਫ ਸੁਥਰੀਆਂ ਗੀਆਂ, ਬਾਡੀ ਬਣਤਰ ਬਹੁਤ ਚੰਗੀ ਹੈਗੀ, ਚੰਗੀਆਂ ਸਮੀਆਂ ਬਲੀਆਂ ਗੀਆਂ ਸਾਰੀਆਂ ਤੇ ਸਿੰਗ ਵੀ ਸਾਰਿਆਂ ਦੇ ਕੁੰਡੇ ਹੈਗੇ, ਹਰ ਪੱਖ ਤੋਂ ਚੰਗੀਆਂ ਸਾਫ ਸੁਥਰੀਆਂ ਗੀਆਂ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਉਮਰ ਤਕਰੀਬਨ ਇਹਨਾਂ ਦੀ ਦੋ ਸਾਲ ਤੋਂ ਲੈ ਕੇ ਢਾਈ ਸਾਲ ਦੇ ਲਗਭਗ ਆ ਗਈ। ਇੱਕ ਝੋਟੀ ਦੀ ਉਮਰ ਥੋੜੀ ਜਿਹੀ ਵੱਧ ਆ ਗਈ। ਬਾਕੀ ਉਹ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ ਤੇ ਤੁਹਾਨੂੰ ਆਪਾਂ ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇਵਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਝੋਟੀਆਂ ਦੀ ਡਿਟੇਲ ਲੈ ਕੇ ਦਿੰਨੇ ਆਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਕੱਲੀ ਕੱਲੀ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਰਾਜਵੀਰ ਆ ਤੇ ਸ਼ਾਰਟ ਨੇਮ, ਤੇ ਆਪਾਂ ਜਗਰਾਉਂ ਸਿਟੀ 'ਚ ਖੜੇ ਆ ਜੀ, ਭਲਵਾਨਾਂ ਦਾ ਅਖਾੜੇ ਦੇ ਨਾਲ।
ਹਾਂਜੀ। ਹਾਂਜੀ, ਠੀਕ ਹੈ ਜੀ, ਭਲਵਾਨਾਂ ਦੇ ਅਖਾੜੇ ਦੇ ਨਾਲ।
ਤੇ ਹਾਂ, ਜਗਰਾਉਂ ਸਿਟੀ ਭਲਵਾਨਾਂ ਵਾਲਾ ਅਖਾੜਾ।
ਠੀਕ ਹੈ ਜੀ।
ਹਾਂਜੀ
ਤੇ ਇਹ ਪ੍ਰੋਪਰ ਆਪਣਾ ਐਡਰੈਸ ਇਹੀ ਆ ਜੀ ਵੀ ਜੇ ਕਿਸੇ ਨੇ ਆਉਣਾ ਹੋਵੇ ਜੀ?
ਹਾਂਜੀ, ਜਗਰਾਉਂ ਆ ਕੇ ਜੀ ਸਾਨੂੰ ਕਾਲ ਕਰ ਲੈਣਾ ਜੀ, ਚੁਰਾਸੀ ਤਿੰਨ ਸਤੱਤਰ ਉਨਾਹਠ ਪੰਜ ਪੰਦਰਾਂ ਫੋਨ ਨੰਬਰ ਆ ਜੀ ਸਾਡਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਹਾਨੂੰ ਇੱਥੇ ਜਿਹੜੇ ਡੰਗਰ ਆ ਆਪਾਂ ਵੀਡੀਓ 'ਚ ਦੇਖ ਰਹੇ ਆ, ਹੈਊ ਵੀ ਹੂ ਉੱਦਾਂ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਇਹ ਕੰਮ ਨਵਾਂ ਸਟਾਰਟ ਕਰਿਆ ਹੈਗਾ ਜੀ?
ਹਾਂਜੀ, ਪਹਿਲਾਂ ਕਰਦੇ ਸੀਗੇ ਬਜ਼ੁਰਗ ਕੰਮ, ਕਿਉਂਕਿ ਮਾਲ ਡੰਗਰ ਤਾਂ ਆਪਣੇ ਜ਼ਿਮੀਂਦਾਰਾਂ ਦੇ ਘਰਾਂ 'ਚ ਹੁੰਦਾ ਹੀ ਆ।
ਹਾਂਜੀ ਹਾਂਜੀ
ਹੁਣ ਥੋੜਾ ਜਿਹਾ ਮਾਡਰਨ ਟਾਈਮ ਆ ਟਾਈਪ ਜਿਹਾ ਆ ਗਿਆ।
ਹਾਂਜੀ ਹਾਂਜੀ।
ਬੱਚੇ ਅਸੀਂ ਚਾਹੁੰਦੇ ਆ ਵੀ ਸਾਡੇ ਬੱਚੇ ਜਿਹੜੇ ਬਾਹਰਲੇ ਮੁਲਕਾਂ 'ਚੋਂ ਵਾਪਸ ਆਉਣ, ਇਹੋ ਜਿਹਾ ਰੰਗ ਢੰਗ ਆਪਾਂ ਉਹਨਾਂ ਨੂੰ ਦਿਖਾਈਏ, ਦੇਖੀਏ ਤੇ ਉਹਨਾਂ ਨੂੰ ਸ਼ੌਕ ਪਾਈਏ, ਤੇ ਇਸ ਕਰਕੇ ਅਸੀਂ ਦੁਬਾਰਾ ਹੁਣ ਇਸ ਕੰਮ 'ਚ ਸ਼ੁਰੂ ਕੀਤਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਦਾਂ ਹੀ ਮਤਲਬ ਰੂਟੀਨ ਦੇ ਵਿੱਚ ਆਇਆ ਕਰਨਗੀਆਂ ਕੱਟੀਆਂ ਝੋਟੀਆਂ?
ਹਾਂਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਜਿਉਂ ਜਿਵੇਂ ਸਮਾਲ ਸੇਲ ਹੁੰਦਾ ਵਾ ਤਾਂ ਫਿਰ ਬੰਦਾ ਵਾਧਾ ਕਰਦਾ ਹੀ ਜਾਂਦਾ ਵਾ।
ਹਾਂਜੀ, ਠੀਕ ਹੈ ਜੀ। ਤੇ ਝੋਟੀਆਂ ਇਹ ਤਕਰੀਬਨ ਜ਼ਿਆਦਾਤਰ ਤਾਂ ਖੀਰੀਆਂ ਹੀ ਆ ਹਨਾ ਜੀ, ਛੋਟੀ ਉਮਰ ਦੇ ਵਿੱਚ ਆ ਗਈਆਂ।
ਹਾਂਜੀ ਰਾਜੇ, ਇਹ ਨਾ ਜੀ ਦੋ ਤੋਂ ਲੈ ਕੇ ਢਾਈ ਸਾਲ, ਇੱਕ ਆ ਝੋਟੀ ਆ, ਇਹ ਨਹੀਂ ਪਤਾ ਤਿੰਨ ਦੀ ਹੈ ਕਿ ਪੌਣੇ ਤਿੰਨ, ਕਿਉਂਕਿ ਆਪਾਂ ਲੈ ਕੇ ਆਏ ਆ।
ਠੀਕ ਹੈ ਜੀ। ਠੀਕ ਹੈ,
ਹਾਂ, ਇਹ ਆਪਣੇ ਘਰ ਦੀਆਂ ਨਹੀਂ ਹੈ।
ਸਾਰੀਆਂ ਖਰੀਦੀਆਂ ਹੋਈਆਂ।
ਹਾਂ, ਸਾਰੀਆਂ ਖਰੀਦੀਆਂ ਜੀ। ਤੇ ਇਹ ਹਾਂਜੀ ਜੀ,
ਠੀਕ ਹੈ ਜੀ।
ਤੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ ਜੀ ਇਸ ਝੋਟੀ ਤੋਂ।
ਜੀ ਜੀ ਲਿਆਓ ਜੀ।
ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਤਿੰਨ ਸਾਲ ਤੋਂ ਥੋੜੀ ਜਿਹੀ ਥੱਲੇ ਵੀ ਹੋ ਸਕਦੀ, ਉੱਤੇ ਵੀ ਹੋ ਸਕਦੀ, ਖਾਲੀ ਕਹਿ ਕੇ ਦੇਣੀ ਆ ਇਹ। ਹੋ ਸਕਦਾ ਸੀਮਨ ਲੱਗਿਆ ਵੀ ਹੋਵੇ, ਖਾਲੀ ਹਾਂ ਲੱਗਿਆ ਹੋਵੇ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ ਹੈ ਜੀ, ਵੀ ਹੋ ਸਕਦਾ ਲੱਗਿਆ ਹੋਵੇ।
ਲਿਆ ਰਾਜੇ, ਲਿਆ ਰਾਜੇ, ਲਿਆ।
ਠੀਕ ਹੈ ਜੀ, ਲੈ ਆਓ।
ਤੇ ਤੁਸੀਂ ਕੋ ਝੋਟੀ ਦਾ ਕੱਦ ਕਾਠ ਦੇਖਦਾ।
ਕੱਦ ਕੰਡਾ ਕੱਦ ਕਾਠ ਬਹੁਤ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ ਜੀ, ਸਿਰੇ ਹਾਂ ਦੇਖੋ ਤੇ ਹਾਂ
ਸਿੰਗਾਂ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਮਤਲਬ ਕਿ ਝੋਟੀ ਪੂਰੀ ਸੋਹਣੀ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ।
ਮੋੜ ਲਿਆ ਰਾਜੇ।
ਮੋੜ ਲਾ।
ਹਾਂ ਕੱਦ ਜੀ
ਜੈਡ ਬਲੈਕ ਹੈਗੀ, ਕੋਈ ਪੂਛ ਦੇ ਵਿੱਚ ਵੀ ਕੋਈ ਵਾਲ ਚਿੱਟਾ ਨਹੀਂ ਦੀਂਦਾ ਹੈਗਾ, ਸਾਫ ਸੁਥਰੀ ਝੋਟੀ ਹੈਗੀ।
ਜੀ
ਤੇ ਅੱਗੇ ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂ
ਸਿੰਗ ਸੁੰਗ ਬਹੁਤ ਕੁੰਡੇ ਆ, ਦੇਖ ਸਕਦੇ ਹੋ ਤੁਸੀਂ। ਸਾਰੇ ਪੱਖਾਂ ਤੋਂ ਚੰਗੀ ਸਾਫ ਸੁਥਰੀ ਸੋਹਣੀ ਝੋਟੀ ਆ ਤੇ ਪੂਰੀ ਚੰਗੀ ਝੋਟੀ ਤਿਆਰ ਹੋਊਗੀ, ਕਿਉਂਕਿ ਕੱਦ ਕੁੱਦ ਬਹੁਤ ਆ ਇਹਦਾ।
ਸਾਫ ਸੁਥਰੇ। ਹਾਂਜੀ ਹਾਂਜੀ ਜੀ। ਤੇ ਦੂਸਰੇ
ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਜੀ,
ਹਾਂ ਇਹ ਤਕਰੀਬਨ ਢਾਈ ਕੁ ਸਾਲ ਦੀ, ਹਾਂ ਲਗਭਗ ਕਹਿ ਦਿਓ।
ਇਹ ਢਾਈ ਦੇ ਲਗਭਗ ਆ ਗਈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕੱਦ ਕਾਠ ਦੋਸਤੋ ਇਹਦਾ ਵੀ ਬਹੁਤ ਆ, ਉਹਦੇ ਬਰੋਬਰ ਹੀ ਆ ਤਕਰੀਬਨ।
ਤੇ ਉਹਦੇ ਬਰੋਬਰ ਹੀ ਹੈ ਜੀ।
ਤੇ ਸਿੰਗਾਂ ਦੀ ਇਹ ਵੀ ਕੁੰਡੀ ਆ, ਫੇਸ ਦੀ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਹੈਗੀ,
ਹਾਂ ਚੰਗੀਆਂ ਸਾਂਭੀਆਂ ਹੋਈਆਂ ਜੀ, ਜਿੱਥੇ ਆਪਾਂ ਲੈ ਕੇ ਆਂਦੀ।
ਵੇਲ ਚੰਗੀ ਹੈ, ਕੱਦ ਬਹੁਤ ਵਧੀਆ ਹੈਗਾ ਤੇ ਜੈਡ ਬਲੈਕ ਹੀ ਤਕਰੀਬਨ ਇਹ ਦੀਂਦੀ ਹੈਗੀ।
ਹਾਂ ਜੀ
ਤੇ ਬਾਡੀ ਬਣਤਰ ਦੀ, ਢਾਂਚੇ ਦੀ ਇਹ ਵੀ ਬਹੁਤ ਚੰਗੀ ਹੈਗੀ। ਝੋਟੀ ਇਹ ਵੀ ਬਹੁਤ ਚੰਗੀ ਤਿਆਰ ਹੋਊਗੀ, ਸੋਹਣੀ ਝੋਟੀ ਆ, ਬਹੁਤ ਚੰਗੀਆਂ ਝੋਟੀਆਂ ਤਿਆਰ ਹੋਣਗੀਆਂ ਇਹ ਦੋਵੇਂ, ਕਿਉਂਕਿ ਕੱਦ ਕਾਠ ਬਹੁਤ ਹੈਗੇ ਤੇ ਢਾਂਚੇ ਵੀ ਇਹਨਾਂ ਦੇ ਚੰਗੇ ਹੈਗੇ।
ਹਾਂਜੀ ਹਾਂ ਜੀ। ਬੰਦੇ ਰਾਜੇ, ਬੰਦ ਬੰਦੇ, ਦੂਜੀ ਖੋਲ ਲਾ।
ਬੰਦ ਤੇ ਅੱਗੇ ਤਸੱਲੀ ਤੁਸੀਂ ਕਰਨੀ ਆ।
ਹਾਂ ਹਾਂਜੀ ਹਾਂਜੀ। ਜਿਹੜਾ ਵੀ ਬੰਦਾ ਵੀਰ ਆਉਂਦਾ, ਭੈਣ ਭਰਾ ਆ ਕੇ ਇੱਥੇ ਸਾਨੂੰ ਮਿਲ ਕੇ ਜੀ ਆਇਆਂ ਨੂੰ।
ਹਾਂਜੀ। ਉਸ ਤੋਂ ਬਾਅਦ ਇਹ ਤੀਜੇ ਨੰਬਰ ਵਾਲੀ ਜੀ,
ਹਾਂਜੀ ਇਹ ਫਿਰ ਉਹੀ ਦੋ ਢਾਈ ਸਾਲ ਦੀ ਉਮਰ ਵਾਲੀਆਂ ਸਾਰੀ।
ਤਕਰੀਬਨ ਦੋ ਕਦੇ ਦੋ ਸਵਾ ਦੋ ਦੇ ਏੜ ਗੇੜ ਲੱਗਦੀਆਂ ਹਨਾ, ਜਾਣੀ ਇਹ ਜਾਣੀ ਇਹਨਾਂ ਨਾਲੋਂ ਛੋਟੀ ਉਮਰ ਚ ਆ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ। ਇਹ ਹਾਂਜੀ ਛੋਟੀ ਉਮਰ ਚ ਆ ਤੇ ਇਹਨਾਂ ਦੀ ਬਣਤਰ ਦਾ ਵੀ ਇਹਨਾਂ ਨਾਲ ਫਰਕ ਆ। ਹਾਂਜੀ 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 ਹਾਂਜੀ
ਸਹੀ ਗੱਲ ਹੈ ਜੀ। ਇਹ ਦੋਸਤੋ ਤਕਰੀਬਨ ਕੱਲੀ ਆ ਗਈ ਨੀਲੀ ਰਾਵੀ ਦੇ ਵਿੱਚ ਤੇ ਬਾਕੀ ਤਕਰੀਬਨ ਸਾਰੀਆਂ ਮੋਹਰਾ ਦੇ ਵਿੱਚ ਹੀ ਆ।
ਜੀ। ਇਹ ਦੋ ਤਿੰਨ ਦਿਨ
ਇਹ ਵੀ ਦੋਸਤੋ ਚੰਗੀ ਆ, ਸਾਫ ਸੁਥਰੀ ਆ, ਸਿੰਗ ਕੁੰਡਿਆਂ ਦੀ ਆ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਹੈਗੀ, ਇਹ ਵੀ ਚੰਗੀ ਝੋਟੀ ਤਿਆਰ ਹੋਊਗੀ। ਬੰਦ ਬਾਈ।
ਤੇ ਇਹ ਸਾਰੀਆਂ ਥੋੜਾ ਤੇਜ਼ੀ ਕਰੋ, ਫਿਰ ਵੀਡੀਓ ਬਹੁਤ ਵੱਡੀ ਬਣ ਜਾਂਦੀ ਹੈ ਰਾਜੇ। ਇਸ ਤਰ੍ਹਾਂ ਹੀ ਸਾਰੀਆਂ ਜੀ। ਇਹ ਇਹਨਾਂ ਦੀ ਮੈਂ ਤੁਹਾਨੂੰ ਪ੍ਰਾਈਸ ਵੀ ਦੱਸ ਦਿੰਦਾ ਜੀ, ਵੀ ਇਹ ਪੰਜਾਹ ਤੋਂ ਸ਼ੁਰੂ ਹੋ ਕੇ ਸਵਾ ਲੱਖ ਰੁਪਏ ਤੱਕ ਹੈ ਜੀ ਝੋਟੀਆਂ।
ਹਾਂਜੀ। ਸਾਰੀਆਂ ਦਾ ਰੇਟ ਪੰਜਾਹ ਤੋਂ ਲੈ ਕੇ ਸਵਾ ਲੱਖ ਤੱਕ ਅੱਡੋ ਅੱਡ ਰੇਟ ਆ ਹਨਾ, ਵੀ ਆਪਾਂ ਜਾਣੀ ਆਈਡੀਆ ਦੱਸਤਾ।
ਹਾਂਜੀ ਵਿੱਚ ਹਾਂਜੀ ਹਾਂਜੀ ਅੱਡੋ ਅੱਡ ਰੇਟ ਆ ਜੀ। ਆਈਡੀਆ ਅੰਦਾਜ਼ਾ ਦੱਸਦਾ, ਜਿਹੜੀਆਂ ਵੱਡੀਆਂ ਝੋਟੀਆਂ ਕੋਸਟਲੀ ਆ। ਤੇ ਹਾਂਜੀ ਆ ਵੀ ਉਵੇਂ ਹੈ ਜੀ, ਦੋ ਸਵਾ ਦੋ ਸਾਲ ਦੀ ਢਾਈ ਜੀ, ਇੰਨੀ ਕੁ ਦੀ ਆ।
ਠੀਕ ਹੈ ਜੀ। ਇਹ ਵੀ ਓਨੀ ਗੇਜ ਦੀ ਹੈਗੀ।
ਤੇ ਜਦੋਂ ਦੀਆਂ ਆਈਆਂ ਤਾਰਾਂ ਸਾਰੀਆਂ ਦੇਈ ਜਾਂਦੀਆਂ। ਇੱਕ ਦੋ ਚੌਂ ਤੇ ਅਸੀਂ ਸੀਮਨ ਲਵਾਇਆ ਵੀ ਹੈ ਕੱਲ ਤੇ, ਪਰ ਅਸੀਂ ਸਾਰੇ ਜਿਹੜੇ ਵੀਰ ਦੇਖਣ ਵਾਲੇ ਆ, ਸਾਰੀਆਂ ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਵੀ ਆਪਾਂ ਖਾਲੀ ਕਰਕੇ ਦੇਣਾ ਵੀ ਜਾਣੀ ਸੀਮਨ ਜਾਣੀ ਦੋ ਚਾਹੁੰਦੇ ਲੱਗੇ ਆ।
ਹਾਂ ਲੱਗੇ ਆ, ਜਿਨ੍ਹਾਂ ਦੇ ਲੱਗੇ ਆ ਉਹਨਾਂ ਦੇ ਤੁਹਾਨੂੰ ਸਾਰਾ ਉਹ ਦੇ ਦਿਆਂਗੇ, ਜਿਹੜਾ ਟੀਕੇ ਦਾ ਹੁੰਦਾ ਨੰਬਰ, ਸਾਰਾ ਪੁਆਇੰਟ ਜੀ।
ਠੀਕ ਹੈ ਜੀ।
ਔਰ ਅੱਛੀਆਂ ਹੈਗੀਆਂ ਸਾਰੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਆਹ ਦੇਖਿਓ ਝੋਟੀ ਦਾ ਥਣ ਬਹੁਤ ਪਿਆਰੇ ਆ।
ਆਜੋ ਆਪਾਂ ਨੇੜੇ ਹੋ ਜਾਈਏ ਮਾੜਾ ਜਿਹਾ ਹੁਣ ਭਾਵੇਂ।
ਜੀ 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 ਜੀ
ਤੇ ਇੱਧਰ ਵੀ ਇਹ ਵੀ ਤੁਸੀਂ ਝੋਟੀ ਦੇਖ ਸਕਦੇ ਹੋ, ਇਹ ਵੀ ਝੋਟੀ ਬਹੁਤ ਚੰਗੀ ਹੈਗੀ।
ਹਾਂ ਜੀ।
ਤੇ ਵੈਸੇ ਤਕਰੀਬਨ ਸਾਰੀਆਂ ਝੋਟੀਆਂ ਚੰਗੀਆਂ ਹੈਗੀਆਂ, ਸੋਹਣੀਆਂ ਸਾਫ ਸੁਥਰੀਆਂ ਹੈਗੀਆਂ। ਤੇ ਤੁਹਾਨੂੰ ਜਿਹੜੀ ਵੀ ਪਸੰਦ ਆਉਂਦੀ ਆ ਤੇ ਤੁਸੀਂ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ।
ਹਾਂਜੀ, ਸਾਰੀਆਂ ਇੱਕ ਤੋਂ ਇੱਕ, ਇੱਕ ਤੋਂ ਇੱਕ ਵੱਧ ਕੇ ਹੈ ਜੀ।
ਆਹ ਝੋਟੀ ਨੂੰ ਦੇਖ ਸਕਦੇ ਹੋ, ਇੱਕ ਤੋਂ ਇੱਕ ਵੱਧ ਕੇ ਆ।
ਹਾਂ, ਇਹਨਾਂ ਦੇ ਇਹਦੇ ਤੁਸੀਂ ਥਣ ਵੀ ਦਿਖਾ ਸਕਦੇ ਹੋ।
ਸਿੰਗ ਇਹਦੇ ਦੇਖ ਸਕਦੇ ਹੋ, ਫੇਸ ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਹੈਗੀ।
ਹਾਂ, ਤੁਸੀਂ ਥਣਾਂ ਤੇ ਦੇਖੋ, ਦਿਖਾ ਕੇ ਦੇਖੋ।
ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈਗੀ ਤੇ ਥਣ ਥੁਣ ਵੀ ਬਹੁਤ ਚੰਗੇ ਹੈਗੇ।
ਹਾਂ,
ਪਸ਼ੂ ਜ਼ਿਆਦੇ ਹੈਗੇ ਇਸ ਲਈ ਤੁਹਾਨੂੰ ਥੋੜਾ ਜਿਹਾ ਜਲਦੀ ਚ ਦਿਖਾ ਰਹੇ ਹੈਗੇ।
ਇਹਨੇ ਟੀਕਾ ਵੀ ਲਿਆ ਹੋਇਆ ਜੀ ਪਰਸੋਂ ਦਾ। ਹਾਂ ਹਾਂ
ਥਣ ਇਹਦੇ ਵੀ ਦੇਖ ਸਕਦੇ ਬਹੁਤ ਚੰਗੇ ਹੈਗੇ।
ਜੀ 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 ਹਾਂਜੀ ਹਾਂਜੀ, ਇਹਦੇ ਲੱਗਿਆ ਜੀ।
ਇਹਦੇ ਟੀਕਾ ਲੱਗਿਆ ਵਾ ਜੀ? ਇਹ ਝੋਟੀ ਦੇ ਦੋਸਤੋ ਟੀਕਾ ਲੱਗਿਆ ਪਿਆ। ਤੇ ਬਾਕੀ ਉਹ ਕਿਸਮਤ ਹੁੰਦੀ ਆ ਗੱਭਣ ਰਹਿਣ ਦੀ ਨਾ ਰਹਿਣ ਦੀ।
ਹਾਂ ਹਾਂਜੀ, ਉਹ ਦੱਸ ਦਿੰਨੇ ਆ ਅਸੀਂ, ਵੈਸੇ ਆਪਾਂ ਖਾਲੀ ਕਰਕੇ ਕਹਿ ਦੇਣਾ ਵੀ ਖਾਲੀ ਹੈ ਜੀ ਸਾਡੇ ਨੂੰ, ਹਨਾ।
ਠੀਕ ਠੀਕ ਹੈ ਜੀ।
ਹਾਂ, ਕਈ ਵਾਰੀ ਕੋਈ ਗੱਲ ਨਾ ਰਹੇ ਤਾਂ ਫਿਰ ਕੀ ਕਰ ਸਕਦੇ ਹਨਾ ਉਹਦੇ ਚ।
ਕਈ ਵਾਰੀ ਪਸ਼ੂ ਕੋਈ ਨਾ ਰਹੇ ਹਨਾ। ਸਹੀ ਗੱਲ ਹੈ ਜੀ। ਤੇ ਇੱਧਰ ਇੱਕ ਆਹ ਝੋਟੀ ਆ ਗਈ, ਇਹ ਵੀ ਝੋਟੀ ਚੰਗੀ ਹੈ, ਥੋੜੀ ਇਹ ਛੋਟੀ ਉਮਰ ਦੇ ਵਿੱਚ ਹੈ ਤੇ ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਆ, ਸਿੰਗ ਕੁੰਡੇ ਕਰਦੀ ਜਾਂਦੀ ਆ, ਫੇਸ ਸੋਹਣਾ ਗਾ, ਚੰਗੀ ਸੰਭੀ ਬਲੀ ਆ
ਹਾਂ, ਆ ਵੀ ਝੋਟੀ ਹੈ। ਹਾਂ ਜੀ, ਹਾਂਜੀ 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 ਹਾਂ ਜੀ। ਹੂੰ, ਇਹ ਥੋੜਾ ਥੋੜਾ ਜਿਹਾ ਕਰਦੀਆਂ ਹੈਗੀਆਂ ਡਿਸਟਰਬਿੰਗ, ਕਿਉਂਕਿ ਨਵੇਂ ਥਾਂ ਆਈਆਂ ਨਾ।
ਨਵੇਂ ਥਾਈਆਂ ਕਰਕੇ। ਪਿੱਠ ਪੁੜੇ ਦੀ ਕੁਆਲਿਟੀ ਜੈਡ ਬਲੈਕ ਇਹ ਆ ਜਮਾ।
ਹਾਂ, ਸਾਰੀਆਂ। ਹਾਂਜੀ
ਥਣ ਤੁਹਾਨੂੰ ਪਏ ਦਿਖਾ ਦਿੰਨੇ ਆ, ਥਣ ਇਹਦੇ ਵੀ ਬਹੁਤ ਚੰਗੇ ਹੈਗੇ। ਬਾਕੀ ਆ ਰਿੰਕਲ ਜਿਹੇ ਇਹਦੇ ਬਹੁਤ ਪੈਂਦੇ ਹੈਗੇ। ਮੈਂ ਇਹਦਾ ਵੀ ਅਡਰ ਚੰਗਾ ਤਿਆਰ ਕਰੂਗੀ, ਪਿੱਛੇ ਨੂੰ ਕੱਢੂਗੀ।
ਹਾਂਜੀ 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 ਨਾਲ ਦੀ ਦੇਖ ਲਓ।
ਇਹ ਵੀ ਚੰਗੀ ਸੰਭੀ ਬਲੀ ਹੈਗੀ।
ਹਾਂ, ਇਹ ਤੇਰਾਂ ਜੀ ਝੋਟੀਆਂ ਸਾਰੀਆਂ।
ਉਸ ਤੋਂ ਬਾਅਦ ਆਹ ਝੋਟੀ ਦੇਖ ਸਕਦੇ ਹੋ ਤੁਸੀਂ, ਇਹ ਵੀ ਝੋਟੀ ਬਹੁਤ ਚੰਗੀ ਆ, ਸਿੰਗਾਂ ਦੀ ਇਹ ਵੀ ਕੁੰਡੀ ਆ ਤੇ ਬਣਤਰ ਇਹਦੀ ਵੀ ਚੰਗੀ ਆ ਪੂਰੀ। ਮੋੜ ਲਾ। ਇਹਦੇ ਥੋੜੇ ਜਿਹੇ ਵਾਲ ਹੈਗੇ ਆ ਵਾਈਟ ਤੇ ਵੈਸੇ ਕਾਲ ਹੋਈ ਆ ਸਾਰੀ, ਛੋਟੀ ਉਮਰ ਦੇ ਵਿੱਚ ਹੀ ਇਹ ਹੈਗੀ। ਤੇ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਇਹਨੇ ਵੀ ਟੀਕਾ ਲਿਆ ਹੋਇਆ ਜੀ।
ਇਹ ਜਿਹੜੀ ਆਪਾਂ ਤੋਰ ਕੇ ਦਿਖਾਈ ਜਾਂਦੇ, ਜਿਹੜੀ ਤੋਰ ਕੇ ਦਿਖਾਈ ਹੈ, ਇਹਨੇ ਵੀ ਟੀਕਾ ਲਿਆ ਵਾ।
ਹਾਂਜੀ ਹਾਂਜੀ ਹਾਂਜੀ। ਹੂੰ,
ਤੇ ਆਪਾਂ ਤੁਹਾਨੂੰ ਇਹ ਦਿਖਾ ਦਿੰਨੇ ਆ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਹੈ ਜੀ।
ਫੜ ਲੈ ਇਹਨੂੰ, ਫੜ ਫੜ।
ਥਣ ਥੁਣ ਇਹਦੇ ਵੀ ਵਧੀਆ ਹੈਗੇ ਪੂਰੇ।